ਅਸੀਂ ਇੱਥੇ ਕਿਉਂ ਬੈਠੇ ਹਾਂ? ਕਿਉਂ ਆਏ ਹਾਂ? ਇੰਨਾ ਟਾਈਮ ਕੱਢ ਕੇ ਦੂਰੋਂ ਦੂਰੋਂ ਅਸੀਂ ਚੱਲ ਕੇ ਆਏ ਹਾਂ। ਕਿਉਂ? ਕਿਉਂਕਿ ਸਾਨੂੰ ਪ੍ਰਭੂ ਨਾਲ ਕੀ ਆ? ਮੁਹੱਬਤ। ਪ੍ਰਭੂ ਨਾਲ ਸਾਨੂੰ ਪ੍ਰੇਮ ਹੈ। ਅਸੀਂ ਆਪਣੇ ਪਿਤਾ ਦੇ ਘਰ ਵਿੱਚ ਆਏ ਹਾਂ ਆਪਣੇ ਪਿਤਾ ਦੇ ਨਾਲ ਮੇਲ ਮਿਲਾਪ ਕਰਨ ਦੇ ਲਈ। ਜਦੋਂ ਅਸੀਂ ਕਿਸੇ ਦੇ ਘਰ ਕਿਤੇ ਜਾਂਦੇ ਹਾਂ ਤੇ ਕਿਉਂ ਜਾਂਦੇ ਹਾਂ? ਇਸ ਲਈ ਕਿ ਅਸੀਂ ਆਪਣੇ ਰਿਸ਼ਤੇਦਾਰਾਂ ਨਾਲ ਮੇਲ ਮਿਲਾਪ ਕਰ ਸਕੀਏ, ਆਪਾਂ ਉਹਨਾਂ ਦੀ ਸੁੱਖ ਸਾਂਦ ਪੁੱਛ ਸਕੀਏ, ਆਪਣੀ ਸੁੱਖ ਸਾਂਦ ਦੱਸ ਸਕੀਏ ਉਹਨਾਂ ਦੇ ਨਾਲ, ਤੇ ਰਿਸ਼ਤਾ ਕੀ ਹੋਵੇ? ਮਜ਼ਬੂਤ ਹੋਵੇ, ਪਿਆਰ ਵਧੇ ਆਪਸੀ। ਇੱਥੇ ਅਸੀਂ ਆਪਣੇ ਪਿਤਾ ਸਵਰਗੀ ਪ੍ਰਭੂ ਯਿਸੂ ਮਸੀਹ ਦੀ ਗੱਲ ਕਰਦੇ ਹਾਂ, ਉਹ ਜਿਹਨੇ ਸਾਨੂੰ ਭੇਜਿਆ ਬਣਾ ਕੇ। ਅਸੀਂ ਉਸ ਰਿਸ਼ਤੇ ਨੂੰ ਮਜ਼ਬੂਤ ਕਰਨਾ ਉਹਦੇ ਨਾਲ। ਕਿੱਦਾਂ? ਪਰਮੇਸ਼ਰ ਦੀ ਬਾਣੀ ਦੇ ਨਾਲ। ਅਗਰ ਇੰਨਾ ਟਾਈਮ ਕੱਢ ਕੇ ਠੰਡ ਦੇ ਸਮੇਂ ਵਿੱਚ ਅਸੀਂ ਪ੍ਰਭੂ ਦੇ ਘਰ ਵਿੱਚ ਆਏ ਆ, ਤੇ ਇਹ ਤੁਹਾਡਾ ਪ੍ਰੇਮ ਆ ਪ੍ਰਭੂ ਦੇ ਨਾਲ, ਤੇ ਤੁਸੀਂ ਇੱਥੇ ਪਹੁੰਚੇ ਹੋ। ਤੇ ਹੁਣ ਜਦੋਂ ਪਹੁੰਚ ਚੁੱਕੇ ਹੋ ਤੇ ਉਸ ਸਿੱਖਿਆ ਨੂੰ ਹਾਸਲ ਕਰਨਾ ਜਿਹੜਾ ਪ੍ਰਭੂ ਜੀ ਸਾਨੂੰ ਦੇਣਾ ਚਾਹੁੰਦੇ ਨੇ, ਉਸ ਗਿਆਨ ਨੂੰ ਲੈਣਾ ਜਿਹੜਾ ਪ੍ਰਭੂ ਸਾਨੂੰ ਦੇਣਾ ਚਾਹੁੰਦੇ ਨੇ। ਪ੍ਰਭੂ ਜੀ ਸਾਨੂੰ ਕੁਝ ਸਿਖਾ। ਜਦੋਂ ਮੈਂ ਆਪਣੇ ਬਿਸਤਰੇ ਦੇ ਉੱਤੇ ਸੀ ਤੇ ਪ੍ਰਭੂ ਨੇ ਮੈਨੂੰ ਬੜਾ ਹੀ ਭਿਆਨਕ ਇੱਕ ਦਰਸ਼ਨ ਦਿਖਾਇਆ ਮੈਨੂੰ। ਮੇਰੀ ਰੂਹ ਕੰਬ ਗਈ ਉਸ ਦਰਸ਼ਨ ਨੂੰ ਦੇਖ ਕੇ, ਤੇ ਮੈਂ ਪ੍ਰਭੂ ਨੂੰ ਕਿਹਾ ਕਿ ਪ੍ਰਭੂ, ਇਦਾਂ ਨਾ ਹੋਣ ਦਈਂ। ਮੈਂ ਕੀ ਦੇਖਦੀ ਹਾਂ ਕਿ ਛੋਟੇ ਬੱਚੇ ਨਹੀਂ, ਥੋੜੇ ਵੱਡੇ 10-12 ਸਾਲ ਦੇ, 15 ਸਾਲ ਦੇ, 16 ਸਾਲ ਦੇ ਬੱਚੇ, ਮੈਂ ਕੀ ਦੇਖਦੀ ਹਾਂ ਕਿ ਉਹਨਾਂ ਦੀ ਬਲੀ ਚੜਾਈ ਜਾ ਰਹੀ ਹੈ। ਉਹਨਾਂ ਦੇ ਸਿਰ ਕਲਮ ਕੀਤੇ ਜਾ ਰਹੇ ਨੇ, ਉਹਨਾਂ ਨੂੰ ਮਸ਼ੀਨਾਂ ਦੇ ਵਿੱਚ ਪਾ ਕੇ ਬਲੀ ਦਿੱਤੀ ਜਾ ਰਹੀ ਹੈ। ਮੈਂ ਆਪਣੀ ਖੁੱਲੀਆਂ ਅੱਖਾਂ ਨਾਲ ਉਹਨਾਂ ਬੱਚਿਆਂ ਨੂੰ ਦੇਖਿਆ, ਉਹਨਾਂ ਦੇ ਧੜ ਲੱਥਦੇ ਹੋਏ, ਮਸ਼ੀਨਾਂ ਦੇ ਉੱਤੇ ਪਾਇਆ ਹੋਇਆ ਤੇ ਉਹਦੇ ਧੜ ਲੱਥਦੇ ਹੋਏ ਮੈਂ ਦੇਖੇ। ਤੇ ਮੈਂ ਪ੍ਰਭੂ ਦੇ ਕੋਲ ਪੁੱਛਿਆ ਕਿ ਪ੍ਰਭੂ, ਇਹ ਕੀ ਚੀਜ਼ ਹੋਈ? ਇਹ ਮੈਨੂੰ ਤੁਸੀਂ ਕਿੱਦਾਂ ਦਾ ਦਰਸ਼ਨ ਦਿਖਾ ਦਿੱਤਾ? ਪ੍ਰਭੂ ਨੇ ਦੱਸਿਆ ਕਿ ਜਿੱਥੇ ਪਰਮੇਸ਼ਰ ਦਾ ਕੰਮ ਬੜੀ ਤੇਜ਼ੀ ਨਾਲ ਫੈਲ ਰਿਹਾ, ਪਰਮੇਸ਼ਰ ਦੇ ਨਾਮ ਦੀ ਬੇਦਾਰੀ ਆਈ ਹੋਈ ਹੈ, ਪਰਮੇਸ਼ਰ ਦਾ ਨਾਮ ਘਰ ਘਰ ਗੂੰਜ ਰਿਹਾ, ਉੱਥੇ ਵੈਰੀ ਨੇ ਆਪਣਾ ਕੰਮ ਤੇਜ਼ ਕਰ ਦਿੱਤਾ। ਉਹ ਵੈਰੀ ਹੁਣ ਕੀ ਕਰੂਗਾ ਕਿ ਵੈਰੀ ਆਪਣਾ ਹਰ ਤਰ੍ਹਾਂ ਦਾ ਦਾਅ ਲਾਊਗਾ ਹੁਣ। ਤੇ ਉਹਨੇ ਦਾਅ ਕੀ ਲਾਣਾ ਵਾ? ਹੁਣ ਬਲੀਆਂ ਦੇਣੀਆਂ ਨੇ, ਪਹਿਲੋਠੇ ਦੀਆਂ ਬਲੀਆਂ, ਪੁੱਤਰਾਂ ਦੀਆਂ ਬਲੀਆਂ ਹੁਣ ਆਪਣੇ ਲੋਕਾਂ ਦੇ ਦੁਆਰਾ ਉਹਨਾਂ ਕੋਲ ਮੰਗਣੀਆਂ ਕਿ ਅਗਰ ਤੁਸੀਂ ਮੇਰੇ ਕੋਲ ਇਹ ਕੰਮ ਕਰਵਾਣੇ ਆ ਤੇ ਆਪਣੇ ਪੁੱਤਰ ਦੀ ਬਲੀ ਲੈ ਕੇ ਆਓ, ਕੋਈ ਰੌਲਾ ਨਾ ਪਾਵੇ ਹੈਗੇ ਕਿ ਬਲੀਆਂ ਲੈ ਕੇ ਆਓ। ਤੇ ਉਹ ਬਲੀਆਂ ਮੈਂ ਖੁਦ ਆਪਣੇ ਅੱਖਾਂ ਨਾਲ ਦੇਖਿਆ। ਔਰ ਸੈਕੰਡ ਮੈਂ ਕੀ ਦੇਖਿਆ? ਜਿਹੜੀ ਪਾਣੀ ਵਾਲੀਆਂ ਮੋਟਰਾਂ ਹੁੰਦੀਆਂ, ਜਿਹੜੀ ਟਿਊਬਵੈੱਲਾਂ ਖੇਤਾਂ ਵਿੱਚ ਲੱਗੀਆਂ ਹੁੰਦੀਆਂ, ਮੈਨੂੰ ਆਵਾਜ਼ ਨਾ ਕਿਸੇ ਦੀ ਆਏ।
ਜਿਹੜੇ ਟਿਊਬਲਾਂ ਹੁੰਦੀਆਂ ਵਾ, ਜਿਨ੍ਹਾਂ ਚੋਂ ਪਾਣੀ ਆਉਂਦਾ ਵਾ, ਉਹਨਾਂ ਚੋਂ ਮੈਂ ਬਲੱਡ ਦੇਖ ਰਹੀ ਹਾਂ ਕਿ ਉਹ ਬਲੱਡ ਆ ਰਿਹਾ ਉਹਨਾਂ ਵਿੱਚੋਂ। ਤੇ ਖੁਦਾਵੰਦ ਦੇ ਪਿਆਰੇ ਲੋਕੋ, ਅਸੀਂ ਆਪਣੇ ਬੱਚਿਆਂ ਨੂੰ ਸੇਫ ਰੱਖਣਾ। ਇੱਕ ਮਾਂ ਦਾ ਕਰਤੱਵ ਹੋਣਾ ਚਾਹੀਦਾ ਆਪਣੇ ਬੱਚੇ ਦੀ ਦੇਖਭਾਲ। ਐ ਨਹੀਂ ਕਿ ਤੁਸੀਂ ਆਪਣੇ ਕੰਮਾਂ ਕਾਜਾਂ ਦੇ ਇੰਨੀਆਂ ਵਿਅਸਤ ਹੋ ਤੇ ਭੁੱਲ ਜਾਓ ਕਿ ਮੇਰੇ ਪੁੱਤ ਕਿੱਥੇ ਗਏ ਆ, ਮੇਰੀ ਧੀਆਂ ਕਿੱਥੇ ਗਈਆਂ ਵਾ। ਕੀ ਕਰਨਾ ਉਸ ਕੰਮ ਕਾਜ ਨੂੰ ਬਹਿ ਕੇ ਫਿਰ ਬਾਅਦ ਚ ਰੋਣਾ ਤੇ ਕੀ ਫਾਇਦਾ? ਆਪਣੇ ਬੱਚਿਆਂ ਦਾ ਹੀ ਰਖਵਾਲੀ ਕਰੋ, ਧਿਆਨ ਰੱਖੋ ਬੱਚੇ ਦਾ, ਮੇਰਾ ਬੱਚਾ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ, ਵੇਖੋ ਕਿੱਥੋਂ ਕਦੋਂ ਗਿਆ, ਕਦੋਂ ਆ ਰਿਹਾ, ਉਹਨੂੰ ਇਕੱਲੇ ਨਾ ਛੱਡੋ। ਅੰਤ ਦਾ ਸਮਾਂ ਬੜਾ ਬੁਰਾ ਹੀ ਹੋ ਤੇ ਬੜਾ ਭਿਆਨਕ ਹੀ ਹੋ। ਤੇ ਪਰਮੇਸ਼ਰ ਦੀ ਬਾਣੀ ਦੇ ਵੱਲ ਧਿਆਨ ਲਾਓ। ਕਿਸੇ ਨੇ ਤੁਹਾਨੂੰ ਛੁਡਾਣਾ ਨਹੀਂ, ਕੇਵਲ ਪਰਮੇਸ਼ਰ ਦੀ ਬਾਣੀ ਨੇ ਤੁਹਾਨੂੰ ਛੁਡਾਣਾ। ਰਾਤ 2 ਵਜੇ ਦਾ ਸਮਾਂ ਤੇ ਮੈਨੂੰ ਨੀਂਦ ਆ ਗਈ, ਬੜੀ ਗੂੜ੍ਹੀ ਸੀ। ਤੇ ਪਰਮੇਸ਼ਰ ਮੈਨੂੰ ਕਹਿ ਰਿਹਾ ਕਿ ਉੱਠ, ਪ੍ਰਾਰਥਨਾ ਕਰ। ਤਾਂ ਮੈਂ ਦੇਖਿਆ ਆਪਣੇ ਲੈਫਟ ਹੈਂਡ ਸਾਈਡ ਪਾਸਟਰ ਜੀ ਪ੍ਰਾਰਥਨਾ ਕਰਨ ਡੇ। ਤੇ ਪਰਮੇਸ਼ਰ ਮੈਨੂੰ ਕਹਿਣ ਡੇ, ਉੱਠ ਉੱਠ ਪ੍ਰਾਰਥਨਾ ਕਰ। ਤੇ ਮੈਂ ਕਹਿਣ ਡਈ, ਪ੍ਰਭੂ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ। ਤੇ ਪ੍ਰਭੂ ਦੇਖੋ ਸਾਡਾ ਕਿੰਨਾ ਭਲਾ ਪਰਮੇਸ਼ਰ, ਮੈਂ ਰਜਾਈ ਵਿੱਚ ਲੇਟੀ ਹੋਈ ਤੇ ਪਰਮੇਸ਼ਰ ਮੇਰੇ ਨਾਲ ਗੱਲ ਕਰਨ ਡਿਆ ਆਪਣੇ ਵਚਨ ਦੇ ਦੁਆਰਾ। ਤਾਂ ਪਰਮੇਸ਼ਰ ਮੈਨੂੰ ਕਹਿੰਦਾ ਕਿ ਕੱਲ ਜਦੋਂ ਪਰਮੇਸ਼ਰ ਦੇ ਘਰ ਵਿੱਚ ਜਾਏਂਗੀ ਤੇ ਲੋਕਾਂ ਨੂੰ, ਜਿਹੜੇ ਮੇਰੇ ਲੋਕੀ ਆਣਗੇ, ਇਹ ਜਿਹੜੇ ਤੁਸੀਂ ਆਏ ਹੋ ਨਾ, ਤੁਸੀਂ ਆਪਣੇ ਆਪ ਨਹੀਂ ਆਏ, ਤੁਹਾਨੂੰ ਪਰਮੇਸ਼ਰ ਲੈ ਕੇ ਆਇਆ। ਤੁਸੀਂ ਹੋਰ ਕਿਤੇ ਵੀ ਜਾ ਸਕਦੇ ਸੀ, ਪਰ ਇੱਥੇ ਕਿਉਂ ਪਹੁੰਚੇ? ਕਿਉਂਕਿ ਇਹ ਸੇਵਕਾਈ ਨਾਲ ਪ੍ਰਭੂ ਨੇ ਤੁਹਾਨੂੰ ਜੋੜਿਆ। ਨਾ ਤਾਂ ਤੁਹਾਡੀ ਮਰਜ਼ੀ ਚੱਲੀ ਆ, ਨਾ ਤੁਹਾਡੇ ਮਨਾਂ ਦੀ ਮਰਜ਼ੀ ਚੱਲੀ ਆ, ਇੱਥੇ ਮਰਜ਼ੀ ਚੱਲਦੀ ਪਈ ਆ ਪਰਮੇਸ਼ਰ ਦੀ ਤੁਹਾਡੇ ਜੀਵਨਾਂ ਵਿੱਚ। Hallelujah, hallelujah. ਤੇ ਉਹ ਪਰਮੇਸ਼ਰ ਕਹਿੰਦਾ ਕਿ ਮੇਰੇ ਲੋਕੀ ਜਿਹੜੇ ਕੱਲ ਆਣੇ ਆ, ਉਹਨਾਂ ਨੂੰ ਮੇਰਾ ਵਚਨ ਦੇਣਾ। ਕਿਹੜਾ ਵਚਨ? ਕੱਢਾਂਗੇ ਬਾਈਬਲ ਦੇ ਵਿੱਚੋਂ ਅਸੀਂ ਉਤਪਤੀ ਦੀ ਪਹਿਲੀ ਪੁਸਤਕ, ਉਤਪਤੀ ਪਹਿਲੀ ਹੈ ਨਾ, ਉਹਦਾ ਪਹਿਲਾ ਹੀ ਅਧਿਆਇ ਪੜ੍ਹਨਾ ਸੀ। ਉਸ ਤੋਂ ਪਹਿਲਾਂ ਆਪਣੇ ਹੱਥਾਂ ਨੂੰ ਉਠਾਓ, ਆਪਣੀ ਬਾਈਬਲ ਆਪਣੇ ਹੱਥ ਵਿੱਚ ਲੈਂਦੇ ਹੋਏ, ਧੰਨਵਾਦ ਕਰਦੇ ਹੋਏ, thank you Jesus ਬੋਲਦੇ ਹੋਏ। ਸੱਚਮੁੱਚ 2025 ਚਾਹੇ ਲੋਕਾਂ ਦੇ ਲਈ ਬੜੇ ਉਤਾਰ ਚੜਾਅ ਵਾਲਾ ਹੋਏਗਾ, ਬੜੀ ਤੰਗੀ ਵਾਲਾ, ਪਰੇਸ਼ਾਨੀ ਵਾਲਾ ਹੋਏਗਾ, ਦੁੱਖਾਂ ਤਕਲੀਫਾਂ ਵਾਲਾ ਹੋਏਗਾ, ਪਰ ਇੱਕ ਮਸੀਹ ਦੇ ਲਈ ਕੋਈ ਦੁੱਖ ਨਹੀਂ ਹੈ। ਇਹ ਮਸੀਹ ਦੇ ਲਈ 2025 ਚਮਕਦਾ ਚਮਕਦਾ ਤੇ ਚਮਕਦਾ ਹੀ ਰਹੇਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਇਹਦੀ ਗਵਾਹੀ ਮੈਂ ਤੁਹਾਨੂੰ ਦੇਣ ਲੱਗੀ ਹਾਂ। ਹਾਲੇਲੂਇਆ। ਮੇਰੇ ਸਟਾਰਟਿੰਗ ਵਿੱਚ ਪ੍ਰਭੂ ਨੇ ਗਵਾਹੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਸਟਾਰਟਿੰਗ ਵਿੱਚ ਹੀ ਨੀਂਹ ਰੱਖ ਦਿੱਤੀ ਹੈ ਪ੍ਰਭੂ ਨੇ ਇਸ ਸੇਵਕਾਈ ਦੀ, ਬਲੇਸਿੰਗ ਦੀ। Hallelujah, hallelujah.
ਵਚਨ ਤੋਂ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਟੈਸਟੀਮਨੀ ਦੇਣੀ ਹੈ ਕਿ ਤੁਸੀਂ ਇੰਨੇ ਪ੍ਰਭੂ ਦੇ ਵਿੱਚ ਤੁਹਾਨੂੰ ਪਿਆਰ ਆ ਜਾਏ ਕਿ ਜੋ ਤੁਸੀਂ ਵਚਨ ਸੁਣੋਗੇ ਨਾ, ਉਸ ਨੂੰ ਸਦਾ ਆਪਣੇ ਜੀਵਨ ਦੇ ਵਿੱਚ ਇਸਤੇਮਾਲ ਕਰੋਗੇ। ਹਾਲੇਲੂਇਆ। ਜਦੋਂ ਮੈਂ ਮਸੀਹ ਦੇ ਵਿੱਚ ਆਈ, ਪਹਿਲਾਂ ਵੀ ਬਹੁਤ ਕੁਝ ਲਾਈਫ ਦੇ ਵਿੱਚ ਚੱਲ ਰਿਹਾ ਸੀ। ਮੈਰਿਜ ਹੋਣ ਤੋਂ ਬਾਅਦ ਪੇਕੇ ਪਰਿਵਾਰ ਦੇ ਨਾਲ ਬਹੁਤ ਕੁਝ ਹੁੰਦਾ ਪਿਆ ਸੀ। ਚਲੋ ਛੱਡਦੇ ਉਸ ਚੀਜ਼ ਨੂੰ, ਹਨਾ। ਜਦੋਂ ਅਸੀਂ ਮਸੀਹ ਦੇ ਵਿੱਚ ਆਏ, ਉਹ ਹੋਰ ਸਤਾਅ ਵੱਧ ਗਿਆ, ਕਿਉਂਕਿ ਮਾਪਿਆਂ ਨੂੰ ਲੱਗਾ ਕੁੜੀ ਦੇ ਹੱਥੋਂ ਨਿਕਲ ਗਈ ਹੈ ਸਾਡੀ, ਤੇ ਕੁੜੀ ਦੇ ਕਹੇ ਹੋਰ ਲਾਈਨ ਤੁਰ ਪਈ ਆ, ਹੁਣ ਸਾਡੀ ਕਿੱਥੇ ਰਹੀ ਹੈ? ਕੁੜੀ ਨੇ ਤਾਂ ਸਾਡਾ ਨੱਕ ਵਢਾ ਦਿੱਤਾ ਵਾ। ਯੇਸੂ ਯੇਸੂ ਕਰਦੀ ਰਹਿੰਦੀ ਹੈ, ਨੱਕ ਸਾਡਾ ਵਢਾ ਦਿੱਤਾ, ਹੁਣ ਤੇ ਕੁਝ ਵੀ ਨਹੀਂ ਰਹੀ। ਹੁਣ ਸਾਡਾ ਰਿਸ਼ਤਾ ਇਦਾਂ ਸਾਡੀ ਕੁੜੀ ਦੇ ਨਾਲ ਕੋਈ ਵੀ ਕੁਝ ਨਹੀਂ ਹੈ। ਇੱਥੋਂ ਤੱਕ ਗੱਲਾਂ ਬਾਤਾਂ ਹੋ ਗਈਆਂ ਕਿ ਮੇਲ ਮਿਲਾਪ ਛੁਡੋ ਗਿਆ। ਮਾਪਿਆਂ ਭਰੋਸਾ ਰੱਖਿਆ ਕਿ ਪ੍ਰਭੂ ਦਾ ਕਲਾਮ ਕਹਿੰਦਾ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਏਗਾ। ਇਸ ਕਲਾਮ ਤੇ ਵਿਸ਼ਵਾਸ ਕੀਤਾ ਤੇ ਸਾਲ ਬੀਤਦੇ ਗਏ, ਸਾਲ ਲੰਘਦੇ ਗਏ। ਉਹ ਜਿਹੜੇ ਛੱਡ ਕੇ ਗਏ ਸੀ, ਹੌਲੀ ਹੌਲੀ ਆਉਣ ਲੱਗ ਪਏ। ਨੀਤ ਰਾਵਾ ਪ੍ਰਭੂ ਚੜ੍ਹਦੇ ਸਾਲ 'ਚ ਪ੍ਰਭੂ ਨੇ ਏਡੀ ਰਹਿਮਤ ਕੀਤੀ, ਇੰਨੀ ਕਿਰਪਾ ਕੀਤੀ ਕਿ 12 ਸਾਲਾਂ ਦੇ ਬਾਅਦ ਮੇਰੀ ਮੰਮੀ ਮੈਨੂੰ ਮਿਲਣ ਲਈ ਆਈ। ਹਾਲੇਲੂਇਆ, ਹਾਲੇਲੂਇਆ। 12 ਸਾਲਾਂ ਬਾਅਦ, I think ਸੰਜਮ ਦੀ ਪਹਿਲੀ ਲੋਹੜੀ ਸੀ ਉਦੋਂ। ਸੰਜਮ ਸੀ ਦਾ 7 ਮਹੀਨੇ ਦਾ ਸੀ ਜਦੋਂ ਮੇਰੀ ਮਾਂ ਪਹਿਲੀ ਲੋਹੜੀ ਲੈ ਕੇ ਮੇਰੇ ਘਰ ਆਈ ਸੀ। ਉਸ ਤੋਂ ਬਾਅਦ ਮੇਰੀ ਮਾਂ ਨੇ ਕਦੀ ਮੇਰੇ ਘਰ ਨਹੀਂ ਵੜੀ, ਕਦੀ ਪੈਰ ਨਹੀਂ ਧਰਿਆ ਮੇਰੇ ਘਰ ਦੇ ਵਿੱਚ। ਪਰ ਇਹ ਸਾਲ ਮੇਰੇ ਲਈ ਵੱਡੀ ਟੈਸਟਮਨੀ ਲੈ ਕੇ ਆਇਆ, ਬੜੀ ਗਵਾਹੀ ਲੈ ਕੇ ਆਇਆ ਕਿ ਜਿਹੜੀ ਮਾਂ ਮੈਨੂੰ ਕਹਿੰਦੀ ਸੀ ਤੂੰ ਮੇਰਾ ਨੱਕ ਵਢਾ ਦਿੱਤਾ, ਅੱਜ ਉਹੀ ਮਾਂ ਮੇਰੇ ਘਰ ਵਿੱਚ ਆ ਕੇ ਤੇ ਪ੍ਰਭੂ ਪ੍ਰਭੂ ਕਰਦੀ ਆ। ਹਾਲੇਲੂਇਆ, ਹਾਲੇਲੂਇਆ।